ਉੱਗਣ ਵਾਲੇ ਉੱਗ ਜਾਂਦੇ ਭਾਊ ਸੀਨੇ ਪਾੜ ਕੇ ਪੱਥਰਾਂ ਦੇ। ਇਹ ਨੇ ਸਰਦਾਰ ਹਰਭਜਨ ਸਿੰਘ Eto, ਮੰਤਰੀ, ਕੈਬਨਿਟ ਮਿਨਿਸਟਰ ਪੰਜਾਬ ਤੇ ਐਮਐਲਏ ਹਲਕਾ ਜੰਡਿਆਲਾ ਗੁਰੂ। ਭਾਊ ਜੀ, ਦੋ ਹਜ਼ਾਰ ਬਾਈ ਚ ਇਹ ਸਾਡੇ ਹਲਕੇ ਦੀ ਸੇਵਾ ਇਹਨਾਂ ਨੂੰ ਮਿਲੀ ਆ, ਨੁਹਾਰ ਬਦਲ ਕੇ ਰੱਖਤੀ ਆ। ਹਰ ਸਾਲ ਭਾਊ ਜੀ ਇਹਨਾਂ ਨੇ ਦੀਵਾਲੀ ਇਸੇ ਸਕੂਲ 'ਚ ਮਨਾਉਣੀ ਆ, ਕਿਉਂਕਿ ਬੱਚਿਆਂ ਨਾਲ ਦੀਵਾਲੀ ਮਨਾ ਕੇ ਇਹਨਾਂ ਨੂੰ ਵੱਖਰਾ ਆਨੰਦ ਆਉਂਦਾ। ਇਸੇ ਸਕੂਲ ਨੂੰ ਇਹ ਗੁਰਦੁਆਰਾ, ਮੰਦਰ ਤੇ ਮਸਜਿਦ ਸਮਝਦੇ ਆ, ਕਿਉਂਕਿ ਭਾਊ ਜਿਹਨੇ ਗਰੀਬੀ ਹੰਢਾਈ ਹੋਵੇ ਉਹਨੂੰ ਆਪਣੇ ਭੈਣ ਭਰਾਵਾਂ ਬਾਰੇ ਪਤਾ ਹੁੰਦਾ। ਇਸ ਕਰਕੇ ਸਾਡਾ ਵੀ ਫਰਜ਼ ਬਣਦਾ ਹੈ ਕਿ ਇਦਾਂ ਦਾ ਇਮਾਨਦਾਰ, ਚੰਗਾ ਪੜ੍ਹਿਆ ਲਿਖਿਆ ਲੀਡਰ ਸਾਨੂੰ ਮਿਲਿਆ ਤੇ ਅਸੀਂ ਵੀ ਉਹਦਾ ਸਾਥ ਦਈਏ ਤੇ ਗਾਂਹ ਆਉਣ ਵਾਲੇ ਸਮੇਂ 'ਚ ਵੀ ਅਸੀਂ ਉਹਦੇ ਨਾਲ ਖਲੋਈਏ। ਸਲੂਟ ਹੈ ਮੰਤਰੀ ਸਾਹਿਬ ਨੂੰ, ਜਿਹੜੇ ਕਿ ਜ਼ਿਆਦਾ ਖਾਸ ਕਰਕੇ ਸਕੂਲਾਂ ਦਾ ਧਿਆਨ ਰੱਖਦੇ ਨੇ, ਸੜਕਾਂ ਦਾ ਧਿਆਨ ਰੱਖਦੇ ਨੇ, ਸਟੇਡੀਅਮ ਬਣਾ ਰਹੇ ਨੇ। ਹਲਕੇ 'ਚ ਕੋਈ ਐਸਾ ਕੰਮ ਨਹੀਂ ਜਿਹੜਾ ਨਹੀਂ ਕਰ ਰਹੇ, ਕਿਸੇ 'ਚ ਮੇਰ ਤੇਰ ਨਹੀਂ ਕਰਦੇ। ਬੜੇ ਚੰਗੇ ਇਨਸਾਨ ਨੇ, ਬਹੁਤ ਵਧੀਆ। ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰਨ, ਉਹਨਾਂ ਸਾਰੇ ਹਲਕੇ ਨੂੰ ਦੀਵਾਲੀ ਤੇ ਬੰਦੀ ਛੋੜ ਦੀਆਂ ਲੱਖ ਲੱਖ ਵਧਾਈਆਂ ਦਿੱਤੀਆਂ ਤੇ ਦੀਵਾਲੀ ਦੇ ਮੌਕੇ ਤੇ ਨਵੇਂ ਹੋਰ ਜਿਹੜੇ ਕੰਮ ਸ਼ੁਰੂ ਕਰਾਏ ਤੇ ਹੋਰ ਕੋਈ ਕੰਮ ਜੇ ਰਹਿੰਦਾ ਵੀ ਆ ਤੇ ਉਹਨੂੰ ਵੀ ਜਲਦੀ ਕਰਾ ਕੇ ਸਿਰੇ ਲਾਉਣਗੇ। ਇਸ ਕਰਕੇ ਇਦਾਂ ਦੇ ਲੀਡਰਾਂ ਨੂੰ ਸਲੂਟ ਆ। ਗੁਰੂ ਨਾਨਕ ਸਾਹਿਬ ਮਿਹਰ ਕਰਨ, ਤੰਦਰੁਸਤੀ ਬਖਸ਼ਣ ਤੇ ਇਹਨਾਂ ਨੂੰ ਤਰੱਕੀ ਬਖਸ਼ਣ ਕਿ ਹੋਰ ਸਾਡੇ ਜੰਡਿਆਲਾ ਗੁਰੂ ਹਲਕੇ ਦੀ ਇਹ ਸੇਵਾ ਕਰ ਸਕਣ ਜੀ।